ਹੈਲੋ, ਹਾਂਜੀ, ਕਿਵੇਂ ਹੋ? ਤੇ ਟਾਈਮ ਹੋ ਚੁੱਕਿਆ ਰਾਤ ਦੇ 12 ਵੱਜ ਗਏ ਆ ਤੇ ਹੁਣ ਆਪਾਂ ਚੱਲੇ ਆ ਨਹਾ ਕੇ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਗੁਰਪੁਰਬ ਦੇ ਦਿਨ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਤੇ ਹੁਣ ਆਪਾਂ ਮਿਲਦੇ ਆ ਨਹਾ ਕੇ। ਹਾਂਜੀ, ਨਹਾ ਕੇ ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲਦੇ ਆ ਗੁਰਦੁਆਰਾ ਸਾਹਿਬ। ਚੱਲਦੇ ਆ ਹੁਣ ਗੁਰਦੁਆਰਾ ਕੇ ਹੁਣ ਆਪਾਂ ਰੌਣਕ ਮੇਲਾ। ਚਲੋ ਜੀ।
ਜਾ ਦੂਜੀ ਲੈ ਕੇ ਆ ਓਏ। ਚੱਲ ਲਾ ਇਹਨੂੰ ਅੱਗ।
ਮੈਂ ਚਲਾਉਣਾ ਜਾ ਕਰ।
ਬਣਾ ਦਿੰਨਾ।
ਇਹ ਵੀ ਲਈ ਜਾਂਦਾ।
ਚੱਲ ਲਾ ਦੇ।
ਓਏ ਅੱਗ ਲਾਈ।
ਚੱਲ ਲਾ ਦੇ।
ਬਾਬਾ ਚਾਹ ਪੀ ਜਾਂਦਾ ਇੱਥੇ ਕੋਲੇ।
ਅੱਗ ਉਹ ਨਹੀਂ ਲੱਗੀ, ਲੱਗ ਗਈ।
1:30 ਵੱਜ ਗਿਆ, 1:30 ਵੱਜ ਚੁੱਕਿਆ, 2:30 ਵੱਜ ਗਿਆ ਤੇ ਆ ਬੈਠੀਆਂ ਸੰਗਤਾਂ ਵੇਲੋ। ਆਏ ਓਏ, 2:30 ਵੱਜ ਗਿਆ ਓਏ, ਘਰੇ ਜਾਈ ਜਾਂਦੇ ਆ। ਧੁੰਦ ਵੇਖੋ ਕਿੰਨੀ, ਕੁੱਖ ਵੀ ਨਹੀਂ ਦੀਂਹਦਾ ਪਿਆ। 2:30 ਵੱਜ ਗਿਆ, ਰਾਤ ਦੇ 2:30 ਵਜੇ ਘਰੇ ਜਾਈ ਜਾਂਦੇ ਵੇਲੋ, ਕੁੱਖ ਨਹੀਂ ਦੀਂਹਦਾ ਪਿਆ। ਲੈ ਵੀ ਹੁਣ ਆਪਾਂ ਪਾਉਂਦੇ ਆ ਜੀ ਤੇਲ। ਲਓ ਵੀ ਆ ਗਏ ਆਪਾਂ ਘਰੇ ਤੇ ਹੁਣ ਆਪਾਂ ਕਰਦੇ ਆ ਬਰਗਰ। ਲਓ ਵੀ ਦੇਖੋ ਜੀ।
ਇੱਥੇ ਨਾ ਲਾਓ, ਇੱਥੇ ਪਟਾਕੇ ਆ। ਲਾਤੀ? ਨਹੀਂ ਲੱਗੀ। ਲੱਗ ਗਈ। ਪਟਾਕੇ ਪਏ ਇੱਥੇ।
ਆਲੂ ਆ। ਮੈਂ ਕਰ ਦੂੰ ਸੈਂਡ।
1 2 3।
ਲੱਗੀ ਲੱਗੀ ਲੱਗੀ।
ਫੜ ਦੇ, ਫੜ ਦੇ।
ਹਾਂਜੀ ਬਾਈ, ਵੇਖੋ ਜੀ ਕੀ ਕਰੀ ਜਾਂਦੇ ਹੋ ਜੀ?
ਦੇਸੀ ਘਿਓ ਬਣਾਈ ਜਾਂਦੇ ਘਰ ਦਾ।
ਕੀ ਕਰਨਾ ਦਾ?
ਨਹੀਂ, ਬਣਾਵਾਂਗੇ ਪਿੰਨੀਆਂ।
ਹੁਣੇ ਬਣਾਉਣਾ?
ਸਰਦੀ ਆ ਗਈ, ਇਹਦੀ ਪਿੰਨੀਆਂ ਬਣਾਵਾਂਗੇ ਚਾਹ ਨਾਲ ਖਾਣ ਨੂੰ।
ਹੁਣੇ ਬਣਾਉਣਾ?
ਹਾਂ।
ਤੇ ਹੁਣ ਤਾਂ ਹਨੇਰਾ ਬਹੁਤ ਹੋ ਗਿਆ।
ਕੋਈ ਨਹੀਂ।
12 ਵੱਜ ਜਾਣਗੇ ਮੈਨੂੰ ਲੱਗਦਾ।
ਕੋਈ ਨਹੀਂ, ਖਾਣ ਪੀਣ 'ਚ ਕੋਈ ਬਾਰਾ ਨਹੀਂ ਹੁੰਦੇ, ਜਦੋਂ ਖਾਣਾ ਹੋਵੇ ਉਦੋਂ ਨਹੀਂ ਵੇਖੀਦਾ ਹੁੰਦਾ।
ਅੱਛਾ ਜੀ, ਸੁਬਾਹ ਖਾਵਾਂਗੇ ਫਿਰ ਚਾਹ ਨਾਲ।
ਘਰ ਦੀਆਂ ਪਿੰਨੀਆਂ, ਦੇਸੀ ਘਿਓ, ਪਿਓਰ ਘਿਓ ਦੇਸੀ।
ਬਣਾਈਏ ਫਿਰ ਪਿੰਨੀਆਂ?
ਬਣਾਉਣੇ ਆ, ਸਮਾਨ ਕੱਢ ਤੂੰ।
ਕਰਦਾ। ਲੋ, ਵਿੱਕੀ ਬਣੀ ਜਾਂਦਾ ਦੇਸੀ ਘਿਓ ਦੀਆਂ ਪਿੰਨੀਆਂ ਦੀ ਤਿਆਰੀ ਬਣੀ ਜਾਂਦੀਆਂ ਨੇ। ਮਿੱਤਰੋ, ਪਿੰਨੀਆਂ ਤਿਆਰ ਹੋ ਗਈਆਂ ਤੇ ਵੱਟਣ ਵਾਲੀਆਂ ਰਹਿ ਗਈਆਂ। ਵਲੋਗ ਆਊਗਾ ਜੀ ਕੱਲ੍ਹ ਨੂੰ ਤੇ ਉਹ ਵੇਖਿਓ, ਤੇ ਹੁਣ ਮਿਲਦੇ ਆ ਨੈਕਸਟ ਵਲੋਗ ਦੇ ਵਿੱਚ। ਬਾਏ ਬਾਏ ਸਾਰਿਆਂ ਨੂੰ।